ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੀ ਜਿਹੜੀ ਵੀਡੀਓ ਚੱਲ ਰਹੀ ਹੈ ਵੀ ਅਰਦਾਸ ਦੇ ਸੰਬੰਧ ਦੇ ਵਿੱਚ, ਤੇ ਪਹਿਲਾਂ ਆਪਾਂ ਦੇਖਿਆ ਕਿ ਅਰਦਾਸ ਦਾ ਜਿਹੜਾ ਅਰਥ ਕੀ ਨੇ, ਅੱਖਰੀ ਅਰਥ ਕੀ ਨੇ, ਤੇ ਅਰਦਾਸ ਦੇ ਵਿੱਚ ਕੀ ਕੀ ਹੋਣਾ ਜ਼ਰੂਰੀ ਆ, ਜਿਵੇਂ ਸਿਦਕ, ਨਿਮਰਤਾ। ਇਸੇ ਤਰ੍ਹਾਂ ਹੁਣ ਆਪਾਂ ਅੱਗੇ ਅਰਦਾਸ ਬਾਰੇ ਹੋਰ ਵੀ ਜਾਣਕਾਰੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਕਿ ਰਿਗਵੇਦ ਦੇ ਵਿੱਚ ਦੱਸਿਆ ਗਿਆ, ਅਲੱਗ-ਅਲੱਗ ਧਰਮਾਂ ਦੇ ਵਿੱਚ ਨਾ ਅਰਦਾਸ ਬਾਰੇ ਅਲੱਗ-ਅਲੱਗ ਢੰਗ ਦੱਸੇ ਗਏ ਆ। ਰਿਗਵੇਦ ਦੇ ਅਨੁਸਾਰ, ਸਨਾਤਨ ਮਤ ਦੇ ਅਨੁਸਾਰ ਅਰਦਾਸ ਨੂੰ ਸਵੇਰ ਦੀ ਕੁੰਜੀ ਤੇ ਰਾਤ ਦਾ ਜਿੰਦਰਾ ਕਿਹਾ ਗਿਆ। ਰਿਗਵੇਦ ਦੇ ਵਿੱਚ ਲਿਖਿਆ, ਅਰਦਾਸ ਹੈ ਜਿਹੜੀ ਉਹ ਸਵੇਰ ਦੀ ਕੁੰਜੀ ਆ ਤੇ ਰਾਤ ਨੂੰ ਆਪਾਂ ਜਿਹੜੀ ਅਰਦਾਸ ਕਰਕੇ ਪੈਂਦੇ ਹਾਂ, ਉਹ ਰਾਤ ਦਾ ਜਿੰਦਰਾ। ਇਸੇ ਤਰ੍ਹਾਂ ਜਿਹੜਾ ਆਪਣਾ ਇਸਲਾਮ ਧਰਮ ਆ, ਉਹਦੇ ਵਿੱਚ ਪੰਜ ਵਾਰ ਦਿਨ ਦੇ ਵਿੱਚ ਅਰਦਾਸ ਕਰਨ ਨੂੰ ਕਿਹਾ ਗਿਆ। ਜਿਹੜੀ ਉਹ ਨਮਾਜ਼ ਪੜ੍ਹਦੇ ਆ, ਪੰਜ ਵਕਤ ਦੀ ਨਮਾਜ਼, ਤਾਂ ਉਹ ਆਪਾਂ ਨੂੰ ਪਤਾ ਕਿ ਉਹ ਇੱਕ ਤਰ੍ਹਾਂ ਦੀ ਰੱਬ ਅੱਗੇ ਅਰਦਾਸ ਬੇਨਤੀ ਕਰਦੇ ਆ। ਇਸੇ ਤਰ੍ਹਾਂ ਜਿਵੇਂ ਰਿਗਵੇਦ ਦੇ ਵਿੱਚ ਦੱਸਿਆ ਗਿਆ, ਦੋ ਟਾਈਮ ਅਰਦਾਸ ਜ਼ਰੂਰੀ ਆ। ਸਿੱਖ ਧਰਮ ਦੇ ਵਿੱਚ ਅਰਦਾਸ ਦਾ ਬਹੁਤ ਜ਼ਿਆਦਾ ਵੱਡਾ ਮਹੱਤਵ ਆ। ਜਦੋਂ ਵੀ ਕੋਈ ਆਪਾਂ ਕਾਰਜ ਸ਼ੁਰੂ ਕਰਦੇ ਹਾਂ ਤਾਂ ਅਰਦਾਸ ਕਰਦੇ ਹਾਂ, ਦੁੱਖ ਸੁੱਖ ਵਿੱਚ ਅਰਦਾਸ ਕਰਦੇ ਹਾਂ ਆਪਾਂ, ਤੇ ਸਵੇਰੇ ਸ਼ਾਮ ਆਪਾਂ ਪੰਜਾਂ ਬਾਣੀਆਂ ਦਾ ਪਾਠ ਕਰਦੇ ਹਾਂ ਜਿਹੜਾ, ਉਸ ਸਮੇਂ ਵੀ ਅਰਦਾਸ ਕਰਦੇ ਹਾਂ। ਇਸੇ ਤਰ੍ਹਾਂ ਅਰਦਾਸ ਦੇ ਵਿੱਚ ਅੱਗੇ ਕੀ ਆ ਵੀ ਬੰਦੇ ਦੇ ਵਿੱਚ ਸਿਦਕ ਹੋਣਾ ਚਾਹੀਦਾ, ਨਿਮਰਤਾ ਹੋਣੀ ਚਾਹੀਦੀ ਹੈ, ਇੱਕ ਹੰਕਾਰ ਨਹੀਂ ਹੋਣਾ ਚਾਹੀਦਾ। ਬੰਦੇ ਦੇ ਵਿੱਚ ਹੰਕਾਰ ਬਿਲਕੁਲ ਨਹੀਂ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਅਰਦਾਸ ਕਰਦੇ ਹੋਈਏ ਤੇ ਆਪਣੇ ਮਨ ਦੇ ਵਿੱਚ ਕੋਈ, ਆਪਾਂ ਕਈ ਵਾਰੀ ਖੁਸ਼ੀ ਦੀ ਅਰਦਾਸ ਕਰਦੇ ਹਾਂ, ਕੋਈ ਆਪਣਾ ਕੰਮ ਸੰਵਰਿਆ ਹੁੰਦਾ ਗਾ ਜਾਂ ਆਪਾਂ ਨੂੰ ਕਿਸੇ ਕਾਰੋਬਾਰ ਦੇ ਵਿੱਚ ਵਾਧਾ ਹੋਇਆ ਹੁੰਦਾ, ਤਾਂ ਆਪਾਂ ਉਹ ਖੁਸ਼ੀ ਲਈ ਜਦੋਂ ਅਰਦਾਸ ਕਰਦੇ ਹਾਂ ਤਾਂ ਆਪਣੇ ਮਨ ਦੇ ਵਿੱਚ ਕਈ ਵਾਰੀ ਹੰਕਾਰ ਆ ਜਾਂਦਾ। ਅਰਦਾਸ ਤਾਂ ਆਪਾਂ ਗੁਰੂ ਅੱਗੇ ਖੜ੍ਹ ਕੇ ਕਰਦੇ ਹਾਂ, ਪਰ ਉੱਥੇ ਕੀ ਆ, ਕਈ ਵਾਰੀ ਨਾ ਆਪਣੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਵੀ ਇਹ ਕੰਮ ਤਾਂ ਮੈਂ ਕਰਿਆ। ਇਸ ਕਰਕੇ ਉਹ ਅਰਦਾਸ ਵੀ ਮਨਜ਼ੂਰ ਨਹੀਂ ਹੁੰਦੀ ਰੱਬ ਅੱਗੇ, ਕਿਉਂਕਿ ਜਦੋਂ ਹੰਕਾਰ ਹੀ ਆ ਗਿਆ ਅੰਦਰੋਂ। ਤੇ ਜਾਂ ਫਿਰ ਮਨ ਦੇ ਵਿੱਚ ਸ਼ੰਕਾ ਹੁੰਦਾ, ਜਦੋਂ ਆਪਾਂ ਕੋਈ ਅਰਦਾਸ, ਕੋਈ ਮੰਗ ਮੰਗਦੇ ਹਾਂ ਰੱਬ ਅੱਗੇ, ਉਸ ਦੇ ਵਿੱਚ ਕਈ ਵਾਰੀ ਆਪਣੇ ਮਨ ਦੇ ਵਿੱਚ ਡਾਊਟ ਪੈਦਾ ਹੋ ਜੇ, ਸ਼ੰਕਾ ਪੈਦਾ ਹੋ ਜੇ ਕਿ ਪਤਾ ਨਹੀਂ ਹੋਊ ਜਾਂ ਨਹੀਂ ਹੋਊ, ਉੱਥੇ ਵੀ ਅਰਦਾਸ ਪੂਰੀ ਨਹੀਂ ਹੁੰਦੀ। ਹੰਕਾਰ ਵਾਲੀ ਗੱਲ ਤਾਂ ਇੱਕ ਇੱਕ ਥੋੜ੍ਹੀ ਜਿਹੀ ਕਹਾਣੀ ਵੀ ਆ। ਜਿਵੇਂ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਜਦੋਂ ਜਮਰੌਦ ਦੀ ਜੰਗ ਜਿੱਤਣ ਲਈ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਧਰਮਸ਼ਾਲਾ ਦਿਖਾਈ ਦਿੱਤੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਉਸ ਧਰਮਸ਼ਾਲਾ ਦੇ ਵਿੱਚ ਰੁਕ ਕੇ ਉਹਨਾਂ ਨੇ ਗ੍ਰੰਥੀ ਸਿੰਘ ਨੂੰ ਕਿਹਾ ਕਿ ਤੁਸੀਂ ਸਾਡੀ ਜਿੱਤ ਲਈ ਅਰਦਾਸ ਕਰੋ। ਗ੍ਰੰਥੀ ਸਿੰਘ ਇੱਕ ਰੱਜੀ ਪੁੱਜੀ ਰੂਹ ਸੀਗਾ, ਉਸਨੇ ਸੱਚੇ ਮਨ ਨਾਲ ਦਿਲੋਂ ਅਰਦਾਸ ਕੀਤੀ ਤੇ ਮਹਾਰਾਜਾ ਜਮਰੌਦ ਦੀ ਜੰਗ ਜਿੱਤ ਕੇ ਜਦੋਂ ਵਾਪਸ ਆਇਆ, ਤਾਂ ਆ ਕੇ ਉਸੇ ਗ੍ਰੰਥੀ ਸਿੰਘ ਕੋਲੇ ਫੇਰ ਰੁਕਿਆ ਕਿ ਤੁਸੀਂ ਮੇਰੇ ਲਈ ਅਰਦਾਸ ਕੀਤੀ ਸੀਗੀ, ਦੱਸੋ ਤੁਹਾਡੇ ਲਈ ਮੈਂ ਕੀ ਕਰ ਸਕਦਾ, ਕੀ ਤੁਹਾਨੂੰ ਦਾਨ ਦਕਸ਼ਣਾ ਦੇ ਸਕਦਾ। ਉਹ ਕਹਿੰਦੇ ਵੀ ਜਦੋਂ ਤੂੰ ਇੱਥੋਂ ਗਿਆ ਸੀ, ਉਦੋਂ ਤਾਂ ਤੂੰ ਮੰਗਤਾ ਬਣ ਕੇ ਆਇਆ ਸੀ ਵੀ ਮੇਰੇ ਲਈ ਅਰਦਾਸ ਕਰ, ਮੈਂ ਜਿੱਤ ਕੇ ਮੁੜਾਂ। ਵੀ ਹੁਣ ਜਦੋਂ ਤੂੰ ਜਿੱਤ ਕੇ ਆ ਗਿਆ ਤਾਂ ਹੁਣ ਤੂੰ ਦਾਤਾਂ ਦੇਣ ਵਾਲਾ ਦਾਤਾਰ ਕਿਵੇਂ ਬਣ ਗਿਆ? ਉਹਨੇ ਮਹਾਰਾਜੇ ਨੂੰ ਕਿਹਾ ਵੀ ਤੇਰੇ 'ਚ ਹੰਕਾਰ ਬੋਲਦਾ, ਜੇ ਤੂੰ ਜਿੱਤ ਕੇ ਆ ਗਿਆ ਤਾਂ ਦਾਤਾਰ ਨਹੀਂ ਬਣ ਗਿਆ, ਰੱਬ ਨਹੀਂ ਬਣ ਗਿਆ ਤੂੰ ਦਾਤਾਂ ਦੇਣ ਵਾਲਾ। ਵੀ ਇਹ ਹੰਕਾਰ ਨਹੀਂ ਹੋਣਾ ਚਾਹੀਦਾ ਬੰਦੇ ਦੇ ਵਿੱਚ, ਵੀ ਤੂੰ ਹੁਣ ਵੀ ਉਹੀ ਆ ਜਿਹੜਾ ਪਹਿਲਾਂ ਸੀ। ਤਾਂ ਮਹਾਰਾਜੇ ਨੂੰ ਬੜੀ ਸ਼ਰਮ ਆਈ ਇਹ ਗੱਲ ਸੁਣ ਕੇ, ਉਹ ਨਿੰਮੋ ਝੂਣਾ ਹੋ ਕੇ ਉੱਥੋਂ ਮਾਫੀ ਮੰਗ ਕੇ ਅੱਗੇ ਵਧਿਆ। ਇਸ ਕਰਕੇ ਆਪਣੇ ਅੰਦਰ ਹੰਕਾਰ ਵੀ ਨਹੀਂ ਹੋਣਾ ਚਾਹੀਦਾ ਅਰਦਾਸ ਕਰਨ ਸਮੇਂ। ਅਰਦਾਸ ਜੋ ਕਰਨੀ ਹੈ, ਇੱਕ ਮਨ ਚਿੱਤ ਹੋ ਕੇ, ਇੱਕ ਅੰਤਰ ਧਿਆਨ ਹੋ ਕੇ, ਉਸ ਪ੍ਰਭੂ ਪਿਤਾ ਪਰਮਾਤਮਾ ਨੂੰ ਧਿਆਨ ਵਿੱਚ ਰੱਖ ਕੇ ਪੂਰੇ ਵਿਸ਼ਵਾਸ ਤੇ ਸ਼ਰਧਾ ਨਾਲ ਅਰਦਾਸ ਕਰਨੀ ਆ। ਸ਼ਰਧਾ ਆਪਣੇ ਦਿਲ ਦੇ ਵਿੱਚ ਪੂਰਨ ਤੌਰ 'ਤੇ ਸ਼ਰਧਾ ਹੋਣੀ ਚਾਹੀਦੀ ਆ। ਇਸ ਤਰ੍ਹਾਂ ਆਪਾਂ ਹੁਣ ਅੱਗੇ ਵੀ ਅਰਦਾਸ ਬਾਰੇ ਹੋਰ ਵੀ ਕਾਫੀ ਰੌਚਕ ਜਾਣਕਾਰੀ ਹੈ ਜਿਹੜੀ ਤੁਹਾਨੂੰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।